ਹਾਂਜੀ, ਆਹ ਦੇਖੋ ਵੀਰੋ, ਸਵਿਫਟ ਕਾਰ। ਇਹਨਾਂ ਨੇ ਖਨੌਰੀ ਜਿਹੜੇ ਮੋਦੀ ਦੇ ਬੰਦੇ ਸੀ, ਉਹਨਾਂ ਨੇ ਦੇਖੋ ਕਿਵੇਂ ਨੁਕਸਾਨ ਕੀਤਾ ਖਨੌਰੀ ਬਾਡਰ 'ਤੇ।
ਸਰਦਾਰਾਂ ਨੇ ਕਿਵੇਂ ਕੰਮ ਮੋਦੀ ਸਰਕਾਰ ਦੇ ਖਿਲਾਫ।
ਠੀਕ ਆ, ਆਰ ਐਸ ਐਸ ਦੇ ਬੰਦੇ ਛੱਡੇ ਹੋਏ ਸੀ ਜਿਹੜੇ ਮੋਦੀ ਨੇ। ਬਹੁਤ ਹੀ ਜ਼ਿਆਦਾ ਨੁਕਸਾਨ। ਦੇਖੋ ਕਿਵੇਂ ਉਹ ਖੜ੍ਹਿਆ ਨਾ ਬਾਰਡਰ 'ਤੇ ਜਜੇ, ਬਹੁਤ ਜ਼ਿਆਦਾ ਨੁਕਸਾਨ ਕੀਤਾ ਇਹਨਾਂ ਨੇ। ਗੱਡੀ ਦਾ ਕਿਵੇਂ ਭੰਨ ਤੋੜ ਕੀਤੀ, ਦੇਖੋ ਕਿਵੇਂ ਸ਼ੀਸ਼ੇ ਭੰਨੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਕਿਸਾਨਾਂ ਨਾਲ ਕੀ ਕੀ ਭਾਲਦੇ ਸੀ ਕਿਸਾਨਾਂ ਤੋਂ? ਦੇਖੋ ਬਾਰਡਰ 'ਤੇ ਕਿਵੇਂ ਜਚੇ ਖੜ੍ਹੇ ਆ ਫੌਜੀ, ਗਾਹਾਂ ਨਹੀਂ ਟੱਪਣ ਦਿੰਦੇ ਇਹ ਕਿਸਾਨਾਂ ਨੂੰ। ਕਿਉਂ ਕਿਸਾਨ ਆਪਣੀ ਮੰਗ ਮੰਗ ਨਹੀਂ ਸਕਦੇ ਜੀ? ਕਿਸਾਨਾਂ ਦਾ ਹੱਕ ਨਹੀਂ ਆਪਣੀਆਂ ਫਸਲਾਂ ਦਾ ਮੁੱਲ ਲੈਣ ਦਾ? ਜਦੋਂ ਹਰੇਕ ਆਪਣੀ ਚੀਜ਼ ਦਾ ਮੁੱਲ ਲੈਂਦਾ ਅਤੇ ਸਾਨੂੰ ਵੀ ਹੱਕ ਆ। ਅਤੇ ਆਹ ਦੇਖੋ ਸਵਰਾਜ ਟਰੈਕਟਰ ਦਾ ਕਿਸਾਨ ਦਾ ਪੁੱਤ, ਦੇਖੋ ਕਿਵੇਂ ਭੰਨਿਆ ਇਹਨਾਂ ਨੇ। ਟੈਂਕੀਆਂ ਵਿੱਚ ਨੂਣ ਪਾਇਆ ਅਤੇ ਖੰਡ ਪਾਈ, ਤੇਲ ਡੋਲ੍ਹਿਆ। ਦੇਖੋ ਟਰਾਲੀ ਦਾ ਕਿਵੇਂ ਟਾਇਰ ਪੈਂਚਰ ਕੀਤਾ। ਦੇਖੋ ਕੂਲਰ, ਕੂਲਰ ਦੇਖੋ ਇੱਧਰ, ਕੂਲਰ ਕਿਵੇਂ ਭੰਨਿਆ ਇਹਨਾਂ ਨੇ। ਹੁਣ ਮੱਛਰ ਦਾ ਟਾਈਮ ਸੀ ਵੀ ਕਿਸਾਨ ਤੰਗ ਹੋਣ। ਆਹ ਸਵਰਾਜ ਟਰੈਕਟਰ ਦੇਖੋ ਕਿਵੇਂ ਡਿੱਕ ਭੰਨੇ, ਦੇਖੋ ਟਰਾਲੀਆਂ ਪੈਂਚਰਾਂ ਕੀਤੀਆਂ।
ਬਾਬਾ
ਇੱਧਰੋਂ ਛੱਤੀ ਤੀਹ ਟਰੈਕਟਰ ਦੇਖੋ ਕਿਵੇਂ ਭੈੜੀ ਹਾਲਤ। ਕਿਸਾਨ ਦਾ ਇਹ ਟਰੈਕਟਰ ਨਹੀਂ ਹੁੰਦਾ, ਇਹ ਪੁੱਤ ਹੁੰਦਾ।
ਤੈਨੂੰ ਮੈਂ ਨੰਬਰ ਦੇਊਂਗਾ ਆਪਦਾ, ਤੂੰ ਮੈਨੂੰ ਵੀਡੀਓ ਭੇਜ ਦੀ ਚੰਗਾ।
ਦੇਖੋ ਇਹਨਾਂ ਨੇ ਕਿਸਾਨ ਚਾਅ ਨਹੀਂ ਲੱਗਣ ਦਿੰਦਾ ਟਰੈਕਟਰ ਨੂੰ, ਇਹਨਾਂ ਨੇ ਕਿਵੇਂ ਭੰਨ ਤੋੜ ਕੀਤੀ।
ਹੁਣ ਪਿੰਡ ਜਾਏਗਾ? ਦੋ ਦਿਨ ਇੱਥੇ ਹੀ ਆ?
ਠੀਕ ਆ, ਆਹ ਦੇਖੋ ਘੱਟੋ ਘੱਟ ਪੰਦਰਾਂ ਲੱਖ ਦਾ ਟਰੈਕਟਰ ਆ, ਫੋਰ ਬਾਈ ਫੋਰ ਮੈਸੀ। ਦੇਖੋ ਵਿਚਾਰੇ ਨੇ ਨਵਾਂ ਨਵਾਂ ਲਿਆਂਦਾ ਸੀ ਕਿਸਾਨ ਨੇ, ਕਿੰਨਾ ਨਜਾਇਜ਼ ਭੰਨਿਆ ਤੋੜਿਆ, ਕਿੰਨੇ ਦਾ ਨੁਕਸਾਨ ਕਰਤਾ। ਠੀਕ ਆ, ਇਹ ਹੁਣ ਕੀ ਭਾਲਦੇ ਸੀ? ਡਿੱਕ ਦਾ ਨੁਕਸਾਨ ਕੀਤਾ ਇਹਨਾਂ ਨੇ। ਇੱਧਰ ਦੇਖੋ ਸਵਰਾਜ ਟਰੈਕਟਰ। ਠੀਕ ਆ, ਕਿਸਾਨ ਜਿਨ੍ਹਾਂ ਦੇ ਮੂਹਰੇ ਟਰੈਕਟਰ ਸੀ। ਆਹ ਦੇਖੋ ਅਰਜਨ ਟਰੈਕਟਰ, ਠੀਕ ਆ, ਅਰਜਨ ਟਰੈਕਟਰ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ, ਡਿੱਕ ਦਾ ਨੁਕਸਾਨ ਕੀਤਾ। ਦੇਖੋ ਟਾਇਰ ਬਹੁਤ ਮਹਿੰਗੇ ਆ, ਟਾਇਰਾਂ ਵਿੱਚ ਕਿੱਲ ਮਾਰੇ ਗਏ। ਹਾਂਜੀ, ਆਪਣੀ ਵੀਡੀਓ ਨੂੰ ਸ਼ੇਅਰ ਅਤੇ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਭਰਾ।